ਵਿਧਾਇਕ ਨੇ ਰਜਿੰਦਰ ਕੌਰ ਛੀਨਾ, ਉਹਨਾਂ ਵੱਲੋਂ ਵੀ ਕੰਪਲੇਂਟ ਦਿੱਤੀ ਗਈ ਸੀ, ਉਸ 'ਚ ਕੀ ਕੀਤਾ ਗਿਆ?
ਇੱਕ ਸਾਨੂੰ ਕੰਪਲੇਂਟ ਆਈ ਸੀ ਥਾਣਾ ਡੱਬਾ ਦੇ ਵਿੱਚ, ਉਹਦੇ ਵਿੱਚ ਅਸੀਂ ਇੱਕ ਮੁਕੱਦਮਾ ਦਰਜ ਕੀਤਾ ਰਿਪਰੈਜ਼ੈਂਟੇਟਿਵ ਇੱਕ ਸੌ ਇਕਹੱਤਰ ਈ ਦੇ ਵਿੱਚ। ਉਹ ਸਾਨੂੰ ਅਸੀਂ ਮੁਕੱਦਮਾ ਦਰਜ ਕਰਕੇ ਹੁਣ ਫਰਦਰ ਅੱਗੇ ਇਨਵੈਸਟੀਗੇਟ ਕਰਾਂਗੇ।
ਸਰ, ਇੱਕ ਕੰਪਲੇਂਟ ਕਿਹਦੇ ਵੱਲੋਂ ਦਿੱਤੀ ਗਈ ਹੈ ਔਰ ਕਿਸ ਚੀਜ਼ ਨੂੰ ਲੈ ਕੇ ਕੰਪਲੇਂਟ ਦਿੱਤੀ ਗਈ ਹੈ?
ਮਾਮਲਾ ਕੀ ਸੀ ਜੀ?
ਕੰਪਲੇਂਟ ਐਮਐਲਏ ਸਾਹਿਬ ਵੱਲੋਂ ਦਿੱਤੀ ਗਈ ਹੈ, ਮੈਡਮ ਛੀਨਾ ਵੱਲੋਂ, ਤਾਂ ਉਹਦੇ ਵਿੱਚ ਅੱਗੇ ਅਸੀਂ ਇਨਵੈਸਟੀਗੇਟ ਕਰਾਂਗੇ।
ਕੌਣ? ਸਰ, ਕੰਪਲੇਂਟ 'ਚ ਹੈ ਕੀ ਹੈ ਕੀ ਵਜ੍ਹਾ ਕੀ ਦਸ।
ਉਹ ਉਹਨਾਂ ਨੇ ਜਿਹੜੇ ਲਾਏ ਹੈ ਵੀ ਉਹਨਾਂ ਨੂੰ ਫੋਨ ਦੇ ਉੱਤੇ ਡਿਮਾਂਡ ਕੀਤੀ ਗਈ ਹੈ ਉਸ ਤਰੀਕੇ ਨਾਲ, ਤਾਂ ਹੀ ਅਸੀਂ ਰਿਪਰੈਜ਼ੈਂਟੇਟਿਵ ਐਕਟ ਇੱਕ ਸੌ ਇਕਹੱਤਰ ਈ ਜਿਹੜੀ ਹੈ ਉਹਦੇ 'ਚ ਮੁਕੱਦਮਾ ਦਰਜ ਕਰਕੇ ਹੁਣ ਇਨਵੈਸਟੀਗੇਸ਼ਨ ਅੱਗੇ ਫਰਦਰ ਕਰਾਂਗੇ ਤੇ ਉਹਦੇ ਵਿੱਚ ਫਿਰ ਕੀ ਅੱਗੇ ਆਉਂਦਾ ਉਹਦਾ ਤੁਹਾਨੂੰ ਫੋਲੋ ਅਪ ਦੇ ਦਾਂਗੇ।
ਜੀ।
ਸਰ, ਪ੍ਰਾਇਮਰੀ ਇਨਕੁਆਇਰੀ ਦੇ ਵਿੱਚ ਕੀ ਇਹ ਨੰਬਰ ਵਿਦੇਸ਼ੀ ਹੈ, ਕਿੱਦਾਂ ਵਾ, WhatsApp ਕਾਲ ਆਈ ਹੈ, ਕਿਵੇਂ ਆਈ ਸੀ?
ਜਾਂ ਲੋਕਲ ਹੈ?
WhatsApp ਕਾਲ ਹੈ ਜੀ, ਉਹਨੂੰ ਅਸੀਂ ਹਜੇ ਉਹਨੂੰ WhatsApp ਕਾਲ ਨੂੰ ਅੱਗੇ ਫਰਦਰ ਡਿਵੈਲਪ ਕਰਾਂਗੇ। ਉਹਦਾ ਆਈ ਪੀ ਨੰਬਰ ਤੇ ਕੀ ਕਿੱਥੋਂ ਆਈ ਹੈ ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ।
ਸਰ, ਇਹ ਉਹਦਾ ਵਿਦੇਸ਼ੀ ਨੰਬਰ ਤੋਂ ਆਈ ਹੈ ਜਾਂ ਵੀ ਇੰਡੀਅਨ?
WhatsApp ਕਾਲ ਆਈ ਹੈ ਜੀ।
Okay, thank you.
ਠੀਕ ਹੈ, ਸ਼ਾਰਟ ਕਰ ਲਓ sir. Sir, F I R ਦੀ ਵਿਧਾਇਕ ਨੇ ਰਜਿੰਦਰ ਕੌਰ ਛੀਨਾ, ਉਹਨਾਂ ਵੱਲੋਂ ਵੀ ਕੰਪਲੇਂਟ ਦਿੱਤੀ ਗਈ ਸੀ, ਉਸ 'ਚ ਕੀ ਕੀਤਾ ਗਿਆ?
ਇੱਕ ਸਾਨੂੰ ਕੰਪਲੇਂਟ ਆਈ ਸੀ ਥਾਣਾ ਡੱਬਾ ਦੇ ਵਿੱਚ, ਉਹਦੇ ਵਿੱਚ ਅਸੀਂ ਇੱਕ ਮੁਕੱਦਮਾ ਦਰਜ ਕੀਤਾ ਰਿਪਰੈਜ਼ੈਂਟੇਟਿਵ ਇੱਕ ਸੌ ਇਕਹੱਤਰ ਈ ਦੇ ਵਿੱਚ। ਉਹ ਸਾਨੂੰ ਅਸੀਂ ਮੁਕੱਦਮਾ ਦਰਜ ਕਰਕੇ ਹੁਣ ਫਰਦਰ ਅੱਗੇ ਇਨਵੈਸਟੀਗੇਟ ਕਰਾਂਗੇ।
ਸਰ, ਇੱਕ ਕੰਪਲੇਂਟ ਕਿਹਦੇ ਵੱਲੋਂ ਦਿੱਤੀ ਗਈ ਹੈ ਔਰ ਕਿਸ ਚੀਜ਼ ਨੂੰ ਲੈ ਕੇ ਕੰਪਲੇਂਟ ਦਿੱਤੀ ਗਈ ਹੈ?
ਮਾਮਲਾ ਕੀ ਸੀ ਜੀ?
ਕੰਪਲੇਂਟ ਐਮਐਲਏ ਸਾਹਿਬ ਵੱਲੋਂ ਦਿੱਤੀ ਗਈ ਹੈ, ਮੈਡਮ ਛੀਨਾ ਵੱਲੋਂ, ਤਾਂ ਉਹਦੇ ਵਿੱਚ ਅੱਗੇ ਅਸੀਂ ਇਨਵੈਸਟੀਗੇਟ ਕਰਾਂਗੇ।
ਕੌਣ? ਸਰ, ਕੰਪਲੇਂਟ 'ਚ ਹੈ ਕੀ ਹੈ ਕੀ ਵਜ੍ਹਾ ਕੀ ਦਸ।
ਉਹ ਉਹਨਾਂ ਨੇ ਜਿਹੜੇ ਲਾਏ ਹੈ ਵੀ ਉਹਨਾਂ ਨੂੰ ਫੋਨ ਦੇ ਉੱਤੇ ਡਿਮਾਂਡ ਕੀਤੀ ਗਈ ਹੈ ਉਸ ਤਰੀਕੇ ਨਾਲ, ਤਾਂ ਹੀ ਅਸੀਂ ਰਿਪਰੈਜ਼ੈਂਟੇਟਿਵ ਐਕਟ ਇੱਕ ਸੌ ਇਕਹੱਤਰ ਈ ਜਿਹੜੀ ਹੈ ਉਹਦੇ 'ਚ ਮੁਕੱਦਮਾ ਦਰਜ ਕਰਕੇ ਹੁਣ ਇਨਵੈਸਟੀਗੇਸ਼ਨ ਅੱਗੇ ਫਰਦਰ ਕਰਾਂਗੇ ਤੇ ਉਹਦੇ ਵਿੱਚ ਫਿਰ ਕੀ ਅੱਗੇ ਆਉਂਦਾ ਉਹਦਾ ਤੁਹਾਨੂੰ ਫੋਲੋ ਅਪ ਦੇ ਦਾਂਗੇ।
ਜੀ।
ਸਰ, ਪ੍ਰਾਇਮਰੀ ਇਨਕੁਆਇਰੀ ਦੇ ਵਿੱਚ ਕੀ ਇਹ ਨੰਬਰ ਵਿਦੇਸ਼ੀ ਹੈ, ਕਿੱਦਾਂ ਵਾ, WhatsApp ਕਾਲ ਆਈ ਹੈ, ਕਿਵੇਂ ਆਈ ਸੀ?
ਜਾਂ ਲੋਕਲ ਹੈ?
WhatsApp ਕਾਲ ਹੈ ਜੀ, ਉਹਨੂੰ ਅਸੀਂ ਹਜੇ ਉਹਨੂੰ WhatsApp ਕਾਲ ਨੂੰ ਅੱਗੇ ਫਰਦਰ ਡਿਵੈਲਪ ਕਰਾਂਗੇ। ਉਹਦਾ ਆਈ ਪੀ ਨੰਬਰ ਤੇ ਕੀ ਕਿੱਥੋਂ ਆਈ ਹੈ ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ।
ਸਰ, ਇਹ ਉਹਦਾ ਵਿਦੇਸ਼ੀ ਨੰਬਰ ਤੋਂ ਆਈ ਹੈ ਜਾਂ ਵੀ ਇੰਡੀਅਨ?
WhatsApp ਕਾਲ ਆਈ ਹੈ ਜੀ।
Okay, thank you.
ਠੀਕ ਹੈ, ਸ਼ਾਰਟ ਕਰ ਲਓ sir. Sir, F I R the.
Subscribe to One India channel and never miss an update.